ਅੰਦਰ ਆ, ਮੈਂ ਇਕੱਲੀ ਰਹਿ ਗਈ।
ਹੋਰ ਤੂੰ ਕੱਲੀ ਰਹਿ ਗਈ ਅੱਜ। ਹੋਰ ਠੀਕ ਹੋ? ਵਧੀਆ, ਤੁਹਾਡੇ ਛੇਤੀ ਨਿਬੜ ਜਾਂਦੇ ਨੇ ਕੰਮ, ਸਾਡੇ ਪਰਿਵਾਰ ਕਰਕੇ ਥੋੜੇ ਲੇਟ ਨਿਬੜਦੇ ਨੇ।
ਰਾਤ ਨੂੰ ਬਣਾਈਆਂ। ਸਾਡੇ ਤਾਂ ਬਸ ਖਾ ਲਈ ਰੋਟੀ ਸਾਰਿਆਂ ਨੇ।
ਤੁਹਾਡੇ ਸਾਰਿਆਂ ਨੇ ਖਾ ਲਈ ਤੀ?
ਹਾਂ, ਬੇਅੰਤ ਨੇ ਵੀ ਖਾ ਲਈ।
ਸਾਡੇ ਤਾਂ ਹਲੇ ਵੀ ਰਹਿੰਦੇ ਨੇਗੇ ਇੱਕ ਦੋ ਕੁ ਜਾਣੇ ਖਾਣਾ ਅੱਜ ਥੋੜੇ।
ਹਾਂ। ਕੁਛ ਹੁਣ ਇਹ ਬਿਮਾਰ ਜਿਹਾ ਹੋਇਆ ਕਰਕੇ ਟਾਈਮ ਨਾਲ ਹੀ ਖਾ ਲੈਂਦਾ, ਫਿਰ ਇਹਨੂੰ ਦਵਾਈ ਕਰਕੇ ਖੋ ਭੁੱਖ ਲੱਗਦੀ ਆ।
ਚਲੋ ਤਾਂ ਵਧੀਆ, ਆਪੋ ਜੋ ਟੱਬਰਾਂ ਦੇ ਸੁਭਾਅ ਹੁੰਦੇ ਨੇ ਦੀਦੀ ਜਦੋਂ।
ਸਾਡੇ ਊਂ ਵੀ ਅਸੀਂ 7:30 8:45 ਵਜੇ ਹੁੰਦੇ ਬੈਕਾ, ਉਹ ਤਾਂ ਕਹਿੰਦਾ ਅੱਧੀ ਰਾਤ ਹੋ ਗਈ।
ਤੁਹਾਡੇ ਛੇਤੀ ਖਾਂਦੇ ਨਾ। ਅਸੀਂ ਤਾਂ ਦੀਦੀ 10, 10:30, 11 ਵਜੇ ਤੱਕ ਤਾਂ ਅਸੀਂ ਜਾਗਦੀ ਫਿਰੀ ਜਾਂਦੇ, ਅਸੀਂ ਤਾਂ ਪੈਂਦੇ ਹੀ ਨਹੀਂ ਹੈਗੇ।
ਨਾ, 10 ਵਜੇ ਤੱਕ ਤਾਂ ਅਸੀਂ ਬੈਠੇ ਨੇ, ਫੋਨ ਦੇਖੀ ਜਾਂਦੇ ਪਰ ਅੰਦਰ ਪਏ।
ਹਾਂ ਹਾਂ, ਫੋਨ ਦੇਖੀ ਜਾਂਦੇ ਬਸ।
ਹੂੰ।
ਰੋਟੀ ਵੀ ਲਾਲੀ ਲੇਟ ਖਾਂਦਾ ਕੁਛ, 9:30, 10 ਵਜੇ ਰੋਟੀ ਖਾਂਦੇ ਨੇ ਤਾਂ। ਅਗਲੇ ਪੁੱਤ ਆਂਟੀ ਹੋਰਾਂ ਨੂੰ ਸਾਰਿਆਂ ਨੂੰ ਕਿਉਂ ਰਾਜਵਿੰਦਰ ਮਾਸੀ ਆ ਗਈ, ਕਹਿੰਦੇ ਹਾਂ ਕਰੀਏ ਆਰਤੀ ਕਰੀਏ ਸਾਂਝੀ ਤੇ ਜੀ।
ਸਾਡੇ ਸਾਡੇ ਨੀ ਸਾਡੇ ਤਾਂ ਸਾਡੇ ਤਾਂ ਬਹੁਤ।
ਇਧਰੋਂ ਮੰਜੇ
ਅੰਮਾ ਸੁਖਵੀਰ ਕਰਦੀ ਹੁੰਦੀ ਸੀ ਸਾਡੇ ਤਾਂ ਭਾਗੜੇ ਭਾਗੜੇ ਜੇ।
ਕਰ ਲੈਂਦੀ ਆ ਉਹ।
ਉਹ ਤਾਂ ਬੁਲਾਈ ਕਰਦੀ ਆ।
ਫਿਰ ਸੁਖਵੀਰ ਨੂੰ ਨਾਲ ਹੀ ਲਿਆਉਂਦੀ।
ਹਾਂ।
ਤਿੰਨੇ ਚਾਰੇ ਘਰ ਹੁੰਦੇ ਆ ਗਾਹਾਂ ਨੂੰ, ਚੱਲ ਐ ਵੀ ਜਗਦੀਪ ਵੀ ਆ ਜਾ ਕਰੂਗੀ, ਆਹ ਨੂੰ ਇਹ ਆ ਜਾਣਗੇ ਉਰੇ, ਪੰਜ ਛੇ ਘਰ ਹੋ ਜਾਣੇ ਸੀ।
ਆ ਸਾਡੇ
ਸਾਡੇ ਉਰੇ ਭਰ ਜਾਂਦੇ ਨੇ ਤਿੰਨ ਚਾਰ ਮੰਜੇ ਸੁੱਖ ਨਾਲ, ਫਿਰ ਟੱਬਰ ਬਹੁਤ ਵੱਡਾ ਵਧੀਆ ਹੋ ਗਿਆ।
ਸਾਡੇ ਵਾਲੇ ਤਾਂ। ਹੂੰ। ਨਹੀਂ, ਤੁਹਾਡੇ ਤਾਂ ਬੀਬੀਆਂ ਗੀਤ ਗਾਉਂਦੀਆਂ ਹੁੰਦੀਆਂ ਸੋਹਣੇ।
ਗਾ ਲੈਂਦੀਆਂ ਨੇ ਉਹ ਇਤਕੀ ਇਹਨਾਂ ਨੇ ਘੱਟ ਗਾਏ ਗੀਤ, ਜੇ ਬੈਠੇ ਰਹਿੰਦੇ ਨੇ ਗੱਲਾਂ ਮਾਰੀ ਜਾਂਦੇ ਆ, ਫਿਰ ਇਹਨੇ ਲਾਲੀ ਹੋਰੀਂ ਆ ਜਾਂਦੇ ਨੇ।
ਹਨਾ। ਅੱਜ ਤਾਂ ਗਵਾ ਲਈ ਇਹਨਾਂ ਨੂੰ। ਅੱਜ ਤਾਂ ਗਵਾ ਲਈ।
ਟੇਢਾ ਬਣਾ ਲਓ ਤੁਸੀਂ, ਸਿੱਧਾ ਬਣਾ ਲਓ।
ਮੈਂ ਸੌਸ ਬਣਾ।
ਅੱਛਾ।
ਅੱਜ ਤਾਂ ਗਵਾ ਲਈ ਇਹਨਾਂ ਤੋਂ।
ਅੱਜ ਹੁਣ ਦੋ ਤਿੰਨ ਦਿਨਾਂ ਦਾ ਮੱਛਰ ਬਹੁਤ ਹੋ ਰਿਹਾ, ਦੇਖੀ ਆਹ ਡਿੱਗੀ ਜਾਂਦਾ ਉੱਤੇ ਲਾਈਟ ਲੱਗਣ ਕਰਕੇ ਤੇਲਾ ਜਿਹਾ ਬੜਾ ਡਿੱਗੀ ਜਾਂਦਾ ਹੈਗਾ। ਮੱਛਰ ਤੋਂ ਵੀ ਭੈੜਾ ਇਹਦਾ ਤਾਂ, ਮੱਛਰ ਤੋਂ ਵੀ ਤੰਗ ਕਰਦਾ ਹੈ। ਪਾਣੀ ਜੀ ਠੰਡਾ ਪੀਓਗੇ ਕਿ ਮੈਂ ਟੂਟੀ ਵਾਲਾ ਲਿਆਵਾਂ?
ਹਾਂ, ਬਸ ਠੀਕ ਹੈ।
ਮੈਂ ਤਾਂ ਟੂਟੀ ਵਾਲਾ ਪੀਂਦੀ, ਮੈਂ ਤਾਂ ਜਮੀ ਨਹੀਂ ਪੀਂਦੀ। ਮੈਂ ਤਾਂ ਦੁੱਧ ਨੂੰ ਵੀ ਪੁੱਛ ਕੇ ਫੜਾਉਂਦੀ ਹਾਂ ਪਾਣੀ ਵੀ ਕਈ ਵਾਰੀ।
ਇਸ ਤਾਂ ਪੀਂਦੇ ਆ ਠੰਡਾ ਜੀ।
ਤੁਸੀਂ ਪੀਂਦੇ ਨਾ, ਮੈਥੋਂ ਨਹੀਂ ਪੀਤਾ ਜਾਂਦਾ ਠੰਡਾ ਪਾਣੀ ਜਮੀ। ਮੈਂ ਤਾਂ ਟੂਟੀ ਵਾਲੀ ਪੀਂਦੀ ਹਾਂ। ਹੁਣ ਇੰਨੇ ਅੰਦਰ ਬੈਠੋਗੇ ਕਿ ਆਪਾਂ ਉੱਥੇ ਚੱਲੀਏ?
ਮੈਂ ਤਾਂ ਵੇਖ ਪਹਿਲਾਂ ਉੱਥੇ ਟੱਚ ਤੋਂ ਬੈਠ।
ਅੰਦਰ ਕਹਿ ਦਿਓ ਇੱਕ ਕਮਰੇ 'ਚ ਬਹਿ ਜਾਓ।
ਆ ਜਾਣ ਦੇ ਉਹਨਾਂ ਨੂੰ, ਇਹਨੇ ਆ ਜਾਂਦੇ, ਉੱਥੇ ਵੀ ਗਰਮੀ ਹੈ, ਮੱਛਰ ਨਾਲ ਲੜਦੇ ਆ।
ਚੱਲ
ਬੇਅੰਤ ਮਸਾਂ ਠੀਕ ਹੈ।
ਸਾਡੀ ਹਰਦੀਪ ਦੀ ਉਹਨੂੰ ਵੀ ਹੋ ਗਈ ਕੁੜੀ ਨੂੰ।
ਕਿੱਥੋਂ ਲਿਆਂਦੀ ਦਵਾਈ ਉਹਨੂੰ?
ਭਈ ਉਹਨਾਂ ਤਾਂ ਮੈਨੂੰ ਲੱਗਦਾ ਸੁਨਾਮ ਚ ਹੀ ਦਵਾਈ ਉਹਨਾਂ ਨੇ, ਉਹ ਠੀਕ ਹੈ ਹੁਣ, ਉਹਨੂੰ ਫਿਰ ਸ਼ੁਰੂਆਤ ਜੀ ਸੀਗੀ।
ਹਾਂ, ਇਹਦਾ ਪਹਿਲਾਂ 4-5 ਦਿਨ ਥੋੜਾ ਥੋੜਾ ਬੁਖਾਰ ਚੜਦਾ ਰਿਹਾ ਆਪਣੇ ਤਾਂ ਪੈਰ ਪੂਰ ਸੁੱਜ ਗਏ ਤਾਂ ਤੁਰਨ ਨੂੰ ਵੀ ਨਹੀਂ ਹੈਗਾ ਤੇ ਸੋਜਾ ਆਉਂਦਾ ਸਰੀਰ ਨੂੰ ਇਹਦੇ ਨਾਲ, ਜਦੋਂ ਬਾਦਲ ਜਾਂਦਾ ਫਿਰ ਸੋਜਾ ਆਉਂਦਾ ਬੁਖਾਰ।
ਪਹਿਲਾਂ ਪਤਾ ਲੱਗ ਗਿਆ ਪਹਿਲਾਂ। ਅੱਛਾ, ਜ਼ਿਆਦੇ ਹੋ ਗਿਆ। ਹਾਂ ਹਾਂ, ਉਹਦੇ ਵੀ ਹੋ ਰਹੀ ਹੈ ਭਗਲੂਣ ਜੀ ਲਾਲ ਜਾਂ ਅਲਰਜੀ ਜੀ ਵਾਂਗੂ।
ਹਾਂ, ਸਾਰੇ ਸਰੀਰ ਤੇ ਜਿਵੇਂ ਆਪਣੇ ਖਸਰਾ ਨਹੀਂ ਹੁੰਦਾ ਰੈਡਨੈਸ ਜੀ, ਉਵੇਂ ਹੀ ਹੁੰਦਾ ਜਿਹਦਾ ਖੁਰਕ ਖੁਰਕ, ਕੰਨ ਸੁੱਜ ਗਏ, ਅੱਖਾਂ, ਬੁਰਾ ਹਾਲ।
ਹਾਂ ਹਾਂ, ਐਂ ਉਹਨੂੰ ਹੋ ਰਿਹਾ। ਹਾਂ।
ਫਿਰ ਅਸੀਂ ਤਾਂ ਇਹਨੂੰ ਪਰਸੋਂ ਦੇ ਹੁਣ ਸੰਗਰੂਰ ਲਿਜਾਂਦੇ ਆ ਉਹਦੇ ਬੰਟੀ ਦੇ।
ਅੱਛਾ।
ਸਾਰਾ ਦਿਨ ਰੱਖਦੇ ਆ।
ਅੱਛਾ।
ਅੱਜ ਵੀ ਜਾਣਾ ਤੇ ਅੱਜ ਟਾਈਮ ਨਹੀਂ ਲੱਗਿਆ, ਫਿਰ ਤੜਕੇ ਹੁਣ ਸੁਨੇਹਾ 7 ਵਜੇ ਜਾਵਾਂਗੇ, ਤਾਂ ਹੀ ਠੀਕ ਨੇ, ਨਹੀਂ ਤਾਂ।
ਸਹੀ ਗੱਲ ਹੈ, ਫਿਰ ਜ਼ਿਆਦਾ ਪਤਾ ਵੈਸੇ ਫਿਰ ਔਖਾ ਹੋ ਜਾਂਦਾ ਹੈ।
ਹੋਰ ਹੁਣ ਫਿਰ ਮੂਹਰੇ ਸੀਜ਼ਨ ਵੀ ਆਉਂਦਾ, ਤਾਂ ਕਰਕੇ ਗੌਰ ਹੋ ਗਈ।
ਹੋਰ ਫਿਰ ਸੀਜ਼ਨ ਆਉਂਦਾ ਹੋਰ।
ਇਹ ਤਾਂ ਬਸ ਜਮੀ ਰੈਸਟ ਦੀ ਹੈ, ਹੁਣ ਪਿਆ ਹੀ ਰਹਿੰਦਾ।
ਨਾਲੇ ਵੈਸੇ। ਅੱਛਾ।
ਹੁਣ ਪੈ ਗਿਆ ਤੇ ਅੰਦਰ, ਮੈਂ ਕਿਹਾ ਆ ਜਾ ਚੱਲੀਏ, ਕਹਿੰਦਾ ਜਾਣਾ, ਮੈਂ ਕਿਹਾ ਚੱਲ ਆ ਜਾ ਭੱਜੇ ਪਿਛਲੇ ਨੂੰ ਮੋੜ।
ਹਾਂ, ਚਲ ਐ ਤਾਂ ਕੀ ਹੈ, ਫਿਰ ਆਪਣੇ ਨੇੜੇ ਆ ਗਿਆ ਉਰੇ।
15 ਮਿੰਟ ਚ ਮੋੜਿਆ ਮੈਂ।
ਹਾਂ, ਪਹਿਲਾਂ ਮੈਨੂੰ ਐਂ ਦੀ ਰਾਜਵਿੰਦਰ ਵੀ ਹਨਾ ਵੀ ਉਰੇ ਖੇਤ ਚ ਐਂ ਵੀ ਹੋਊਗਾ ਵੀ ਅੱਜ ਸੁੱਖ ਨਾਲ ਵੀ ਸਾਰਾ ਦਿਨ ਬਾਰੀ ਨਹੀਂ ਲੱਗਿਆ ਲੱਗ ਰਹੀ। ਵਧੀਆ ਚੱਲੀ ਗਿਆ, ਬਹੁਤ ਸੋਹਣਾ।
ਨਾ, ਕਿੱਡੀ ਕੁ ਦੂਰ ਆਇਆ?
ਐਨੀ ਦੂਰ ਨਹੀਂ ਹੈਗਾ, ਤਾਂ ਕਿੰਨੀ ਕੁ ਦੂਰ ਹੈ।
ਫਿਰ ਦੋ ਤਾਂ ਪਲਾਜ਼ਾ।
ਬਾਕੀ ਜਿਹਨੇ ਮੋਟਰਸਾਈਕਲ ਤੇ ਆਣਾ ਪੜੀ, ਉਹ ਤਾਂ ਅਗਲਾ ਉਰੇ ਆ ਕੇ ਉਤਰ ਜੂਗਾ, ਉੱਥੇ ਉਤਰਦਾ ਸੀਗਾ। ਹੁਣ ਵਧੀਆ ਖਾਤਰ ਨੂੰ ਖੇਤਾਂ ਖੂਤਾਂ ਵਾਲੇ ਕਸਟਮਰ ਵਧੀਆ ਸੀਗੇ।
ਹਾਂ।
ਅੱਜ ਮੈਂ ਚਾਹ ਵੀ ਦੁਪਹਿਰੇ ਵਾਲੀ 5 ਵਜੇ ਪੀਤੀ ਆ ਕੇ।
ਹੂੰ।
ਫਿਰ ਮੈਂਨੇ ਇਹਨਾਂ ਨੂੰ ਕੁੜੀਆਂ ਨੂੰ ਬਿਠਾਇਆ, ਉਰੇ ਮੈਨੂੰ ਬਾਹਲੀ ਆਰਾਮਦਾਰੀ ਹੋ ਗਈ। ਫਿਰ ਮੈਂ ਕੁੜੀਆਂ ਨੂੰ ਬਿਠਾਇਆ ਹੋਈਆਂ।
ਹੋਰ ਫਿਰ।
ਫਿਰ ਇਹ ਕੁੜੀ ਦੂਜੀ ਬਹਿ ਜਾਂਦੀ ਹੈ, ਵੱਡੀ ਕੁੜੀ।
ਚੱਲ ਐ ਮੈਨੂੰ ਸੁੱਖ ਹੋ ਗਿਆ ਨੇੜੇ।
ਹਾਂ, ਮੈਨੂੰ ਸੁੱਖ ਹੋ ਗਿਆ ਹੁਣ, ਐ ਨਹੀਂ ਹੈਗਾ। ਮੈਂ ਦੁਪਹਿਰੇ ਆ ਕੇ ਸਬਜ਼ੀ ਧਰ ਲੈਂਦੀ, ਉਹ ਸਬਜ਼ੀ ਧਰੀ ਹੋਈ ਹੈ। ਆ ਕੇ ਮੰਮੀ ਚੀਰ ਦਿੰਦੀ, ਸਬਜ਼ੀ ਧਰ ਜਾਂਦੀ, ਆਟਾ ਗੁੰਨ ਜਾਂਦੀ, ਦੁਬਾਰਾ ਫਿਰ ਵਗ ਜਾਂਦੀ। ਫਿਰ ਦੁਪਹਿਰੇ ਆ ਕੇ ਗੋਹਾ ਸੁੱਟ ਜਾਂਦੀ ਹੈਗੀ। ਹਾਂ, ਅੱਜ ਫਿਰ ਮੈਂ ਚਾਹ ਵੀ 5 ਵਜੇ ਪੀਤੀ ਆ, ਨਾਲ ਕੁਛ ਹੁਣ ਦੁਸਹਿਰੇ ਕਰਕੇ।
ਹਾਂ, ਇਹ ਰਸ਼ ਹੋ ਰਿਹਾ।
ਰਸ਼ ਹੁੰਦਾ ਨਾ, ਫਿਰ ਸੀਜ਼ਨ ਦਾ ਵੀ ਟਾਈਮ ਹੁੰਦਾ ਨਾ, ਫਿਰ ਵਧੀਆ ਚੱਲੀ ਜਾਂਦਾ।
ਹਾਂ, ਹੁਣ ਸਾਡੇ ਕੋਲ ਵਰਕ ਵਾਲੇ ਸੂਟਾਂ ਦਾ ਬੁਰਾ ਹਾਲ ਹੋ ਗਿਆ, ਹੈਂਡ ਵਰਕ ਦੇ ਸੂਟ।
ਹੋਰ, ਹੋਰ।
ਕਾਰੀਗਰ ਨੇ
ਬਸ ਹੁਣ ਉਹ ਹੈ, ਸ਼ੁਰੂ ਹੈ ਕੰਮ। ਆ ਗਏ। ਉਹਨਾਂ ਨੂੰ ਕਹਿ ਦੇ, ਮੈਂ ਕੋਈ ਚਾਚੂ ਨੂੰ ਕਹਿ।
ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ ਸਿਖਰ ਦੁਆਲੇ ਚੜ੍ਹੀਆਂ, ਮੇਰਾ ਸਿਖਰ ਦੁਆਲਾ ਟੇਢਾ, ਨਰੈਣ ਵਾਲਾ ਜੇਠਾ, ਨਰੈਣ ਮੇਰਾ ਭਾਈ, ਮੈਂ ਸਿਖਰ ਦੁਆਲਿਓਂ ਆਈ। ਬੋਲੋ ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ।
ਸਾਂਝੀ ਅਟੜੀ, ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ। ਗੋਬਿੰਦ ਸਾਡੇ ਆਇਆ,
ਮੈਂ ਹਰ ਕਾ ਦਰਸ਼ਨ ਪਾਇਆ। ਗੋਬਿੰਦ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ।
ਦੂਜੀ
ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ ਸਿਖਰ ਦੁਆਲੇ ਚੜ੍ਹੀਆਂ, ਮੇਰਾ ਸਿਖਰ ਦੁਆਲਾ ਟੇਢਾ, ਨਰੈਣ ਵਾਲਾ ਜੇਠਾ, ਨਰੈਣ ਮੇਰਾ ਭਾਈ, ਮੈਂ ਸਿਖਰ ਦੁਆਲਿਓਂ ਆਈ।
ਖੋਲ ਸਾਂਝੀ ਅਟੜੀ, ਮੈਂ ਪੂਜਾਂ ਤੇਰੀ
ਪਟੜੀ, ਮੈਂ ਪੂਜਾਂ ਤੇਰੇ ਪੈਰ।
ਨਰੈਣ ਸਾਡੇ ਆਏ, ਮੈਂ ਹਰ ਕੇ ਦਰਸ਼ਨ ਪਾਏ।
ਗੋਬਿੰਦ ਸਾਡੇ ਆਏ, ਮੈਂ ਹਰ ਕੇ ਦਰਸ਼ਨ ਪਾਏ। ਗੋਬਿੰਦ।
ਬਾਜਰੇ ਦਾ ਚਿੱਟਾ ਵੀਰਾ ਝਿਲਮਿਲ ਝਲਮਲ ਕਰਦਾ ਸੀ।
ਬਾਜਰੇ ਦਾ ਚਿੱਟਾ ਭੈਣੋ ਝਲਮਲ ਝਲਮਲ ਕਰਦਾ ਸੀ।
ਮੈਂ ਮੇਰਾ ਗੋਦੂ ਵੀਰਾ
ਸੌਰਣੀ ਕੀ ਕਰਦਾ ਸੀ। ਸੁਣ ਵੇ
ਮੇਰਾ ਗੋਦੂ ਵੀਰਾ ਸੌਰਣੀ ਕੀ ਕਰਦਾ ਸੀ।
ਪਾਈਆਂ ਸਾਂ ਕੱਢਣ ਕਸੀਦੇ, ਮੈਂ ਪੋਥੀ ਨੂੰ ਪੜ੍ਹਦਾ ਸੀ, ਮੈਂ ਪੋਥੀ ਨੂੰ ਕਾਹੇ ਦੀ ਤੇਰੀ ਕਾਹੇ ਲੇਖਾ ਕਾਹੇ
ਪੜ੍ਹਦਾ ਸੀ। ਕਲਮ ਦਵਾਤ, ਕੱਢਦਾ ਸੀ, ਲੇਖਾ ਕੱਢਦਾ ਸੀ।
ਸਿਉਨੇ ਦੀ ਮੇਰੀ ਕਲਮ ਦਵਾਤ, ਪਾਈਏ ਲੇਖਾ ਕੱਢਦਾ ਸੀ, ਪਾਈਏ ਲੇਖਾ ਕੱਢਦਾ ਸੀ।
ਸਾਹਿਬ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ। ਓ ਮੈਂ ਵਾਰੀ ਗੁਰੂ ਜੀ ਅਨੰਦਪੁਰ ਡੇਰੇ ਲਾਏ। ਗੁਰੂ ਜੀ ਕਾਹੇ ਗੁੜ੍ਹਤੀ ਲਾਏ, ਓ ਮੈਂ ਵਾਰੀ ਗੁਰੂ ਜੀ ਕਾਹੇ ਗੁੜ੍ਹਤੀ ਲਾਏ। ਦਾ ਸਾਡਾ ਕੌਲ ਗੁਰਾਂ ਦਾ, ਖੰਡ ਰਸ ਗੁੜ੍ਹਤੀ ਲਾਏ, ਓ ਮੈਂ ਵਾਰੀ ਗੁਰੂ ਜੀ
ਖੰਡ ਰਸ ਗੁੜ ਦੀ ਲਾਏ। ਕਿਹੜਾ ਤਾਂ ਸੋਡਾ ਪਿਤਾ ਗੁਰੂ ਜੀ, ਕਿਹੜੀ ਮਾਤਾ ਜਾਏ, ਓ ਮੈਂ ਵਾਰੀ ਗੁਰੂ ਜੀ, ਕਿਹੜੀ ਮਾਤਾ ਜਾਏ। ਤੇਗ ਬਹਾਦਰ ਮਾਤਾ ਗੁਰਾਂ ਦੇ, ਮਾਤਾ ਗੁਜਰੀ ਜਾਏ, ਓ ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਜਾਏ। ਕਾਹੇ ਦਾ ਸੋਡਾ ਪਲੰਗ ਗੁਰੂ ਜੀ, ਕਾਹੇ ਦੌਣਾ ਪਾਏ, ਓ ਮੈਂ ਵਾਰੀ ਗੁਰੂ ਜੀ, ਕਾਹੇ ਦੌਣਾ ਪਾਏ। ਰੇਸ਼ਮ ਦਾ ਸਾਡਾ ਪਲੰਗ ਦੌਣਾ ਪਾਏ, ਓ ਮੈਂ ਵਾਰੀ ਗੁਰੂ ਜੀ, ਪੱਟ ਦੀਆਂ ਦੌਣਾ ਪਾਏ। ਸਿੰਘ ਜੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ, ਓ ਮੈਂ ਵਾਰੀ ਗੁਰੂ ਜੀ, ਗੁਰੂ ਗੋਬਿੰਦ ਸਿੰਘ ਜੀ ਆਏ।
ਨਾ ਲੱਗ ਜਾ ਵਿੱਚ, ਕਾਲਾ ਮਾੜਾ ਜਿਹਾ ਚੱਲ ਜਾਂਦਾ ਫਿਰ ਮਾੜਾ ਮੋਟਾ, ਜਿੱਥੇ ਬ੍ਰੇਕ ਲੱਗ ਜਾਂਦੇ ਉੱਥੇ। ਲੋ ਜੀ, ਇਹ ਸੀ ਆਪਣੀ ਸਾਂਝੀ ਮਾਈ ਦੀ ਆਰਤੀ ਤੇ ਕੁਛ ਕੁ ਆਪਾਂ ਗਾਏ ਗੀਤ। ਇਹ ਧਾਰਮਿਕ ਗੀਤ ਨੇ ਜੀ, ਆਪਾਂ ਵਿਆਹ ਸ਼ਾਦੀ ਦੇ ਵਿੱਚ ਵੀ ਗੀਤ ਗਾ ਲੈਂਦੇ ਤੇ ਸਾਂਝੀ ਮਾਈ ਦੀ ਆਰਤੀ ਵੇਲੇ ਵੀ ਆਪਾਂ ਇਹ ਗੀਤ ਗਾ ਲੈਂਦੇ ਹਾਂ। ਸੋ ਜਰੂਰ ਦੱਸਿਓ ਜੀ ਕਿਸ ਤਰ੍ਹਾਂ ਦਾ ਅੱਜ ਦਾ ਆਪਣਾ ਬਲੌਗ ਲੱਗਿਆ ਤੁਹਾਨੂੰ। ਪੂਰਾ ਬਲੌਗ ਜਰੂਰ ਦੇਖਿਓ, ਵਿਦਆਊਟ ਸਕਿੱਪ ਕੀਤੇ ਦੇਖਿਆ ਕਰੋ ਤੇ ਪਲੀਜ਼ ਪਿਆਰਾ ਜਿਹਾ ਕਮੈਂਟ ਵੀ ਜਰੂਰ ਕਰਕੇ ਜਾਇਆ ਕਰੋ, ਤੁਹਾਨੂੰ ਕਿਸ ਤਰ੍ਹਾਂ ਦੇ ਆਪਣੇ ਬਲੌਗ ਲੱਗਦੇ ਨੇ, ਕਿਸ ਤਰ੍ਹਾਂ ਦੀ ਵੀਡੀਓ ਲੱਗਦੇ ਨੇ, ਕਿਉਂਕਿ ਕਿਸ ਤਰ੍ਹਾਂ ਕਿੱਥੇ ਕਿੱਥੇ ਤੁਸੀਂ ਸਾਂਝੀ ਲਾਉਂਦੇ ਹੋ। ਜਿੱਥੇ ਜਿੱਥੇ ਵੀ ਭੈਣਾਂ ਸਾਂਝੀ ਲਾਉਂਦੀਆਂ, ਉਹ ਕਮੈਂਟ ਜ਼ਰੂਰ ਕਰਨ। ਠੀਕ ਹੈ ਜੀ, ਨਾਲੇ ਆਪਾਂ ਤੁਹਾਨੂੰ ਆਪਣੀ ਸਾਂਝੀ ਦਿਖਾਈਏ ਜਿਹੜੀ ਸਾਂਝੀ ਲੱਗੀ ਹੋਈ ਹੈ। ਸੋ ਮਿਲਦੇ ਆਪਾਂ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰਿਆਂ ਨੂੰ।
ਮੈਂ।